ਲੁਧਿਆਣਾ ਦੇ ਥਾਣਾ ਸਾਹਨੇਵਾਲ ਦੇ ਅਧੀਨ ਆਉਂਦੇ ਜੁਗਿਆਣਾ ਇਲਾਕੇ ਵਿੱਚ ਸ਼ਰਾਰਤੀ ਅਨਸਰਾਂ ਵੱਲੋਂ ਸ਼ਿਵ ਮੰਦਰ ਵਿੱਚ ਮੂਰਤੀਆਂ ਨੂੰ ਖੰਡਿਤ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਘਟਨਾ ਤੋਂ ਬਾਅਦ ਹਿੰਦੂ ਸਮਾਜ ਵਿੱਚ ਕਾਫੀ ਰੋਸ ਵੇਖਣ ਨੂੰ ਮਿਲ ਰਿਹਾ ਹੈ। ਰੋਸ ਜ਼ਾਹਿਰ ਕਰਦਿਆਂ ਹਿੰਦੂ ਸੰਗਠਨ ਦੇ ਆਗੂਆਂ ਨੇ ਕਿਹਾ ਕਿ ਜਦੋਂ ਜਦੋਂ ਹਿੰਦੂਆਂ ਦਾ ਤਿਉਹਾਰ ਆਉਂਦਾ ਹੈ, ਜਾਣਬੁੱਝ ਕੇ ਹਿੰਦੂ ਧਰਮ ਨੂੰ ਟਾਰਗੇਟ ਕੀਤਾ ਜਾਂਦਾ ਹੈ। ਉਹਨਾਂ ਕਿਹਾ ਕਿ ਸ਼ਰਾਰਤੀ ਅਨਸਰ ਜਾਣਬੁੱਝ ਕੇ ਹਿੰਦੂ ਧਰਮ ਨੂੰ ਉਕਸਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਉੱਥੇ ਹੀ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਸ਼ਿਵ ਮੰਦਰ ਦੇ ਵਿੱਚ ਮੂਰਤੀਆਂ ਨੂੰ ਖੰਡਿਤ ਕੀਤਾ ਗਿਆ ਹੈ। ਆਲੇ ਦੁਆਲੇ ਲੱਗੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ, ਜਿਸ ਦੇ ਆਧਾਰ ਤੇ ਦੋਸ਼ੀਆਂ ਨੂੰ ਜਲਦ ਫੜ ਲਿਆ ਜਾਵੇਗਾ। ਲੋੜ ਹੈ ਪ੍ਰਸ਼ਾਸਨ ਨੂੰ ਇਸ ਵੱਲ ਵਧੇਰੇ ਧਿਆਨ ਦੇਣ ਦੀ, ਤਾਂ ਜੋ ਕਿਸੇ ਦੀ ਵੀ ਧਾਰਮਿਕ ਭਾਵਨਾ ਨੂੰ ਠੇਸ ਨਾ ਪਹੁੰਚੇ।
पंडित जी, वो क्या नाम है आपका? अ, यहाँ पर कब घटना हुई, आपको कैसे पता लगा?
मेरा नाम भरत किशोर पांडे है।
हरमित भाजी।
मेरे को मेरे को छह बजे पता चला, छह बजे आया मैंने।
बराबर करा लो।
सुबह छह बजे?
सुबह छह बजे तो ताला टूटा हुआ था और सारा मूर्ति भंगा हुआ था।
जी। ऊपर कर जी। जी, तो उसके बाद आपने पुलिस को सूचना दी?
मैं कमेटी को सूचना दी।
जी।
कमेटी को सूचना दी, कमेटी पुलिस वालों को सूचना दी।
अच्छा जी, तो आपने जब आप आए तो गेट का भी ताला टूटा हुआ था?
गेट का भी ताला टूटा था।
अच्छा।
पंडित जी, कभी किसी से कोई विवाद तो नहीं हुआ है आपका?
नहीं, कोई विवाद नहीं है, किसी से कोई बातचीत नहीं है।
कितने सेवादार है, कितना पुराना मंदिर है जी?
यहाँ सेवकदार तो बहुत है।
अच्छा।
कितना पुराना मंदिर है जी?
ये तीस साल से ऊपर की पुराना है।
अच्छा जी।
पहले भी कभी ऐसा हुआ इस मंदिर में?
पहले तो ऐसा मूर्ति
पहले हुआ था तीस नवंबर को।
ਅੱਛਾ ਜੀ।
ਨਹੀਂ ਨਹੀਂ, ਬੇਅਦਬੀ ਨਹੀਂ ਹੋਈ, ਜਾਨੀ ਕਿ ਚੋਰੀ ਹੋਈ, ਕੋਈ ਐਸੀ ਕੋਈ ਗੱਲਬਾਤ ਨਹੀਂ ਹੋਈ।
ਕੋਈ ਗੱਲਬਾਤ ਨਹੀਂ।
ਨਹੀਂ ਜੇ- ਜਦੋਂ ਤੁਸੀਂ ਇੱਥੇ ਪਹੁੰਚੇ ਸਵੇਰੇ, ਤੁਸੀਂ ਦੇਖਿਆ ਕੋਈ ਕੋਈ ਚੀਜ਼ ਐਸੀ ਮਿਲੀ ਅੰਦਰ ਜਿਨ੍ਹਾਂ ਮੂਰਤੀਆਂ ਨੂੰ ਖੰਡਿਤ ਕੀਤਾ ਗਿਆ?
मूर्ति जो खंडित, कोई ऐसा चीज नहीं मिला।
जी।
कोई ऐसा चीज चोरी तो कुछ हुआ ही नहीं।
कोई चोरी हुई हो?
कोई कैमरे को
सिर्फ मूर्ति खंडित हुई? कि कितनियां मूर्तियां टोटल खंडित हुई हैं?
चौदह।
तो
चौदह मूर्तियां। तो टोटल टोटल कितनी मूर्तियां लगी हुई हैं मंदिर के अंदर?
कोई सी-
मंदिर के अगर चौदह मूर्ति लगी हुई है, एक पीतल की है।
जी, मतलब चौदह की चौदह खंडित कर देगी?
खंडित गिन के देखने की बात।
जी, अंदर सीसीटीवी लगे हुए हैं, अंदर कैमरे?
टीवी नहीं, कैमरे नहीं लगी हुई।
अच्छा जी, अब अब प्रशासन बोल रहा है लगवाएं, लगवाए जा रहे हैं अब?
लगवाना ही पड़ेगा।
ठीक है।
ठीक है।
ਅ, ਰੋਲਾ ਜੀ ਸਰ, ਪਹੁੰਚੇ ਇੱਥੇ, ਕੀ ਮਾਮਲਾ ਕੀ ਸਰ ਇਹ?
ਇਹ ਲੁਧਿਆਣੇ ਸ਼ਹਿਰ ਦੇ ਅੰਡਰ ਪੈਂਦਾ ਜਗਿਆਣਾ ਇੱਕ ਇਲਾਕਾ ਪੈਂਦਾ ਵਾ, ਜਿੱਥੇ ਇੱਕ ਭਗਵਾਨ ਭੋਲੇਨਾਥ ਦਾ ਮੰਦਿਰ ਆ, ਜਿਹਦੇ ਵਿੱਚ ਅ, ਸ਼ਿਵ ਪਰਿਵਾਰ, ਮਾਂ ਦੁਰਗਾ, ਸ਼ਨੀ ਮਹਾਰਾਜ, ਬਾਲਾਜੀ ਮਹਾਰਾਜ ਔਰ ਮ- ਭਗਵਾਨ ਭੋਲੇਨਾਥ, ਮਾਂ ਪਾਰਵਤੀ ਦੀ ਮੂਰਤੀ ਖੰਡਿਤ ਕੀਤੀ ਗਈ ਹੈ ਸਬਲਾਂ ਦੇ ਨਾਲ ਜਾਂ ਕੋਈ ਤੇਜ਼ਧਾਰ ਹਥਿਆਰ ਦੇ ਨਾਲ।
ਮਾੜਾ ਅੱਗੇ ਕਰ ਮਾਈਕ, ਮਾਈਕ ਅੱਗੇ ਕਰ, ਮਾੜਾ ਮਾਈਕ ਅੱਗੇ ਕਰ। ਹਾਂ,
ਇਹ ਸਾਰੀਆਂ ਸਰੂਪ ਤੋੜੇ ਗਏ ਨੇ ਔਰ ਬੜੀ ਮੰਦਭਾਗੀ ਘਟਨਾ ਹੈ ਕਿ ਲੁਧਿਆਣਾ ਵਰਗੇ ਸ਼ਹਿਰ, ਜਿੱਥੇ ਆਬਾਦੀ ਇੰਡਸਟਰੀ ਦਾ ਹੱਬ ਆ, ਜਿੱਥੇ ਹਿੰਦੂਆਂ ਦਾ ਗੜ੍ਹ ਆ, ਉਹਦੇ ਵਿੱਚ ਇਹੋ ਜਿਹੀ ਘਟਨਾ ਹੋ ਜਾਣੀ ਬੜਾ ਨਿੰਦਨਯੋਗ ਹੈ ਔਰ ਪ੍ਰਸ਼ਾਸਨ ਦੇ ਸਵਾਲਾਂ ਦੇ ਘੇਰੇ ਘਿਰਦਾ ਆ ਵੀ ਕਿਆ ਸਾਡੇ ਮੰਦਿਰ ਇਹੋ ਜਿਹੇ ਜਿਹੜੇ ਪਾਕਿਸਤਾਨ 'ਚ ਟੁੱਟਦੇ ਹੁੰਦੇ ਸੀਗੇ, ਜਿਹੜੀ ਵੀਡੀਓ ਆਪਾਂ ਦੇਖਦੇ ਪਾਕਿਸਤਾਨ 'ਚ ਮੰਦਿਰ ਐ ਟੁੱਟੇ ਗਏ ਆ, ਕਿਆ ਉਹ ਮੰਦਿਰ ਪੰਜਾਬ ਸਾਡੇ ਐ ਟੁੱਟਣੇ ਲੱਗਣਗੇ ਹੁਣ? ਵੀ ਪੰਜਾਬ ਦੇ ਹਾਲਾਤ ਕਿੱਧਰ ਨੂੰ ਜਾ ਰਿਹਾ? ਕੀ ਪੰਜਾਬ ਪੰਜਾਬ ਦੇ ਵਿੱਚੋਂ ਹਿੰਦੂ ਪਲਾਨ ਕਰ ਲਵੇ ਵੀ ਸਾਡੇ ਇਹੋ ਜਿਹੇ ਬੇਅਦਬੀ ਸਾਡੇ ਕੋਲ ਦੇਖੀ ਜਾਂਦੀ ਆਪਣੇ ਦੇਵਤਿਆਂ ਦੀ, ਜਿਹਨੂੰ ਅਸੀਂ ਮੰਨਦੇ ਹਾਂ? ਔਰ ਸਭ ਤੋਂ ਵੱਡੀ ਗੱਲ ਹੈ, ਸਮਾਜ ਨੂੰ ਜਾਗਣ ਦੀ ਲੋੜ ਹੈ, ਸਾਰਾ ਸਮਾਜ ਪਹੁੰਚੇ ਤਾਂ ਕਿ ਪਰ ਸਰਕਾਰ ਤੇ ਪ੍ਰਸ਼ਾਸਨ ਅੱਖ ਖੁੱਲੇ।
ਕਿੰਨਾ ਪੁਰਾਣਾ ਮੰਦਿਰ ਹੈ ਜੀ ਇਹ ਕ- ਤੇ
ਇਹ ਦੇਖੋ ਜੀ,
ਤੀਹ ਸਾਲ
ਤੀਹ ਸਾਲ।
ਨਿਵਾਸੀਆਂ ਕੋਲੋਂ ਪਤਾ ਲੱਗਿਆ ਤੀਹ ਸਾਲ ਪੁਰਾਣਾ ਮੰਦਿਰ ਹੈ।
ਤੇ ਕੋਈ ਪਹਿਲਾਂ ਇਦਾਂ ਦੀ ਗੱਲਬਾਤ ਹੋਈ ਉਰੇ?
ਇੱਕ ਵਾਰੀ ਕਹਿੰਦੇ ਬਹੁਤ ਪਹਿਲਾਂ ਹੋਈ ਸੀ, ਪਰ ਉਹ ਰੋਡ ਐਕਸੀਡੈਂਟ ਕਰਕੇ ਹੋਇਆ ਸੀ। ਅਦ- ਜਿਹੜੀ ਹੁਣ ਇਹ ਆ, ਕਿਉਂਕਿ ਇਹਦੇ ਵਿੱਚ ਨਾ ਕੋਈ ਗੱਲਾ ਨਹੀਂ ਛੇੜਿਆ ਗਿਆ, ਨਾ ਗੱਲੇ ਦਾ ਤਾਲਾ ਤੋੜਿਆ ਗਿਆ, ਨਾ ਕੋਈ ਬੱਲਬ ਤੋੜਿਆ ਗਿਆ, ਨਾ ਕੋਈ ਲੱਟਾ ਟਾਲੀ ਤੋੜੀ ਗਈ, ਸਿਰਫ ਔਰ ਸਿਰਫ ਸਵਰੂਪ ਤੋੜੇ ਗਏ, ਸਿਰਫ ਸਵਰੂਪ ਟਾਰਗੇਟ ਕੀਤਾ ਗਿਆ ਔਰ ਕੋਈ ਚੀਜ਼ ਨਹੀਂ ਤੋੜੀ ਗਈ।
ਕੋਈ ਸਰੂਪ ਨਹੀਂ ਛੱਡਿਆ ਗਿਆ ਕੋਈ ਵੀ।
ਤੁਹਾਨੂੰ ਕਿੱਦਾਂ ਸੂਚਨਾ ਮਿਲੀ?
ਸਾਨੂੰ ਲੋਕਲ ਲੋਕਲ ਨਿਵਾਸੀ ਵੱਲੋਂ ਫੋਨ ਆਇਆ ਸੀ ਵੀ ਇੱਥੇ ਮੰਦਿਰ ਆ ਤੇ ਐਵੇਂ ਤੋੜ ਭੰਨ ਕੀਤੀ, ਤੁਸੀਂ ਮੌਕੇ ਤੇ ਆਓ।
ਕੀ ਮੰਗ ਕਰਦੇ ਹੁਣ ਤੁਸੀਂ? ਪੁਲਿਸ ਅਫਸਰ ਪਹੁੰਚੇ ਤੇ ਗੱਲਬਾਤ ਤੁਹਾਡੀ ਕੀ?
ਦੇਖੋ, ਪ੍ਰਸ਼ਾਸਨ ਜੇ ਇਸ ਚੀਜ਼ ਨੂੰ ਸੀਰੀਅਸ ਨਹੀਂ ਲਊਗਾ ਤਾਂ ਅਸੀਂ ਇਹ ਟੁੱਟੀਆਂ ਜਿਹੜੇ ਸਰੂਪ ਨੇ, ਇਹ ਐਮਐਲਏ ਕੋਲ ਵੀ ਜਾਵਾਂਗੇ, ਮੰਤਰੀਆਂ ਕੋਲ ਵੀ ਜਾਵਾਂਗੇ, ਸੀਐਮ ਸਾਹਿਬ ਕੋਲ ਵੀ ਜਾਵਾਂਗੇ ਤੇ ਲੁਧਿਆਣਾ ਪ੍ਰਸ਼ਾਸਨ, ਲੁਧਿਆਣਾ ਸੀਪੀ ਸਾਹਿਬ ਕੋਲ ਵੀ ਜਾਵਾਂਗੇ।
ਤੇ ਕੈਮਰਾ ਲੱਗਿਆ ਸਰ ਉਰੇ ਕੋਈ?
ਪ੍ਰਸ਼ਾਸਨ ਤਾਂ ਕਹਿ ਰਹੀ ਆਲੇ ਦੁਆਲੇ ਫੈਕਟਰੀਆਂ ਹੈਗੀਆਂ, ਅਸੀਂ ਫੁਟੇਜ ਚੈੱਕ ਕਰ ਰਹੇ ਹਾਂ, ਪਰ ਹਜੇ ਰਿਜ਼ਲਟ ਸਵੇਰੇ ਛੇ ਵਜੇ ਤੱਕ ਰਿਜ਼ਲਟ ਕੋਈ ਸਾਹਮਣੇ ਨਹੀਂ ਆਇਆ ਸਾਡੇ।
ਵੀ ਜਿਹੜੇ ਅਹ, ਜਿੰਨੇ ਸ਼ਹਿਰਾਂ ਵਿੱਚ ਮੰਦਿਰ ਆ, ਤੁਸੀਂ ਅਪੀਲ ਕਰੋਗੇ ਵੀ ਬੜੇ ਕੈਮਰੇ ਲਗਾਏ ਜਾਣ ਉਹਨਾਂ ਵਿੱਚ?
ਦੇਖੋ, ਪਹਿਲੇ ਕਾਫੀ ਨੱਬੇ ਪਰਸੈਂਟ ਮੰਦਰਾਂ 'ਚ ਕੈਮਰੇ ਲੱਗੇ ਹੋਏ ਨੇ, ਪਰ ਬਾਈ ਤੁਸੀਂ ਇਹਦਾ ਕੀ ਹੱਲ ਕਰੋਗੇ? ਅਗਲਾ ਕੈ ਅਗਲਾ ਅੰਦਰ ਆ ਕੇ ਅੰਦਰ ਆ ਕੇ ਤਾਲਾ ਤੋੜ ਕੇ ਤੋੜ ਕੇ ਚਲਾ ਗਿਆ, ਉੱਥੇ ਕੈਮਰੇ 'ਚ ਅਗਲਾ ਨੂੰ ਡੀਵੀਆਰ ਚੱਕ ਕੇ ਲੈ ਜਾਊਗਾ, ਉਹਦਾ ਕੀ ਹੱਲ ਹੈ?
ਅੱਛਾ
ਸ਼ਰਮ ਸ਼ਰਮ ਦੀ ਗੱਲ ਹੈ ਲੁਧਿਆਣੇ ਲੁਧਿਆਣੇ ਸਮਾਜ ਲਈ।
ਕੈਮਰੇ is not ਵੀ।
ਜੀ ਜੀ
ਲੁਧਿਆਣਾ 'ਚ ਏਡੀ ਆਬਾਦੀ ਹੈ ਹਿੰਦੂਆਂ ਦੀ, ਅਲੱਗ-ਅਲੱਗ ਸ਼ੋਭਾ ਯਾਤਰਾ ਕੱਢੀਆਂ ਜਾਂਦੀਆਂ, ਲੱਖਾਂ ਕਰੋੜਾਂ ਰੁਪਏ ਖਰਚਿਆ ਜਾਂਦਾ, ਲੱਖਾਂ ਦੇ ਹਿਸਾਬ ਨਾਲ ਹਿੰਦੂ ਸਮਾਜ ਪਹੁੰਚਦਾ ਉੱਥੇ, ਤੇ ਅੱਜ ਦੇਵੀ ਦੇਵਤਾ ਦੇ ਮੰਦਰ ਤੋੜੇ ਜਾਂਦੇ ਨੇ, ਦੇਵੀ ਦੇਵਤੇ ਦੀਆਂ ਮੂਰਤੀਆਂ ਤੋੜੀਆਂ ਜਾਂਦੀਆਂ ਨੇ, ਏਡੀ ਬੁਰੀ ਤਰ੍ਹਾਂ ਉਹਨਾਂ ਤੇ ਹਮਲੇ ਕੀਤੇ ਜਾਂਦੇ ਨੇ, ਤੇ ਅੱਜ ਚੁੱਪ ਕਿਉਂ ਬੈਠਾ ਲੁਧਿਆਣੇ ਦਾ ਸਮਾਜ? ਸਾਨੂੰ ਸਮਾਜ ਨੂੰ ਪੁਕਾਰਿਆ ਜਾ ਰਿਹਾ, ਹਿੰਦੂ ਸਮਾਜ ਨੂੰ ਕਿਉਂ ਪੁਕਾਰਿਆ ਜਾ ਰਿਹਾ? ਪਹਿਲਾਂ ਸਾਡੇ ਸ਼੍ਰੀ ਰਾਮ ਜੀ ਦੀ ਬਾਈ ਜਨਵਰੀ ਨੂੰ ਉਦਘਾਟਨ ਹੋਣਾ ਸੀ ਅਯੋਧਿਆ ਦੇ ਵਿੱਚ, ਤੇ ਸਾਨੂੰ ਤੋਹਫਾ ਦਿੱਤਾ ਗਿਆ ਸੀਗਾ, ਗਊ ਮਾਤਾ ਦਾ ਸਿਰ ਵੱਢ ਕੇ ਤਾਜਪੁਰ ਰੋਡ ਤੇ ਸੁੱਟਿਆ ਗਿਆ ਸੀਗਾ। ਠੀਕ ਹੈ ਜੀ, ਹੁਣ ਮਹਾ ਸ਼ਿਵਰਾਤਰੀ ਆ ਰਹੀ ਆ, ਭੋਲੇਨਾਥ ਦਾ ਵਿਆਹ ਆ ਰਿਹਾ, ਤੇ ਹੁਣ ਸਾਨੂੰ ਤੋਹਫਾ ਦਿੱਤਾ ਜਾ ਰਿਹਾ ਸਾਡਾ ਮੰਦਿਰ ਤੋੜ ਕੇ। ਇਹ ਸਾਨੂੰ ਵੰਗਾਰਿਆ ਜਾ ਰਿਹਾ ਹਿੰਦੂ ਸਮਾਜ ਨੂੰ। ਮੈਂ ਹਿੰਦੂ ਸਮਾਜ ਨੂੰ ਅਪੀਲ ਕਰਦਾ, ਇੱਕ ਮੰਚ ਤੇ ਇਕੱਠੇ ਹੋ ਜਾਓ ਜੇ ਆਪਣੇ ਧਰਮ ਦੀਆਂ ਬੇਅਦਬੀਆਂ ਰੋਕਣੀਆਂ।
ਨਹੀਂ, ਜਿਹੜੇ ਯਾਤਰਾ ਕਰਦੇ ਨੇ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ ਇਹ ਲੋਕ?
ਅਪੀਲ, ਮੈਂ ਉਹਨਾਂ ਨੂੰ ਲਾਹਨਤਾਂ ਪਾਨਾ ਜੀ, ਲੱਖ ਦੀਆਂ ਲਾਹਨਤਾਂ ਪਾਨਾ ਉਹਨਾਂ ਨੂੰ। ਤੁਸੀਂ ਲੋਕ ਤਾਂ ਸ਼ੋਸ਼ੇ ਕਰਨ ਵਾਲੇ ਲੋਕ ਹੋ, ਜਿੱਥੇ ਸਾਡੇ ਧਰਮ ਦੀ ਬੇਅਦਬੀ ਹੁੰਦੀ ਹੈ, ਐਡੀ ਹੁੰਦੀ ਆ, ਕਿੱਥੇ ਉਹ ਸਵੇਰ ਦੀ ਛੇ ਵਜੇ ਦੀ ਘਟਨਾ ਹੋਈ ਹੋਈ ਆ, ਕਿਸੇ ਨੇ ਕੋਈ ਸੰਗਿਆਨ ਨਹੀਂ ਲਿੱਤਾ, ਫੋਨ ਤੇ ਕੋਈ ਗੱਲ ਨਹੀਂ ਕੀਤੀ, ਆਉਣਾ ਤਾਂ ਬੜੀ ਦੂਰ ਦੀ ਗੱਲ ਆ। ਕਿਹੜਾ ਆਇਆ ਇੱਥੇ? ਕੋਈ ਵੀ ਨਹੀਂ ਆਇਆ ਇੱਥੇ। ਕਿੱਡੀਆਂ ਡੇਢ ਸੌ ਤੋਂ ਦੋ ਸੌ ਮੈਂ ਕਹਿੰਦਾ ਸੰਸਥਾ ਬਣੀਆਂ ਹੋਣੀਆਂ ਲੁਧਿਆਣੇ ਦੇ ਅੰਦਰ, ਜਿਹੜੀਆਂ ਅਲੱਗ-ਅਲੱਗ ਆਪਣੀਆਂ ਚਲਾਉਂਦੀਆਂ ਨੇ, ਤੇ ਸ਼ਿਵ ਸੈਨਾ ਵੀ ਤੀਹ ਪੈਂਤੀ ਨੇ।
ਲੱਗਦਾ ਨਹੀਂ ਲੱਖਾਂ ਕਰੋੜਾਂ ਰੁਪਏ ਦਾ ਫੰਡ ਇਕੱਠਾ ਕਰਕੇ ਬਹਿ ਜਾਂਦੇ ਨੇ, ਫਿਰ ਯਾਤਰਾ ਕੱਢ ਲੈਂਦੇ ਨੇ।
ਯਾਤਰਾ ਦਾ ਫਾਇਦਾ ਦੱਸੋ, ਇੱਥੇ ਮੰਦਰ ਤੋੜ ਦਿੱਤਾ ਗਿਆ, ਮੰਦਰ ਤੋੜ ਦਿੱਤਾ ਗਿਆ, ਇਸ ਕਿਸ ਮੂੰਹ ਨਾਲ ਯਾਤਰਾ ਕੱਢਾਂਗੇ ਲੁਧਿਆਣੇ ਸ਼ਹਿਰ 'ਚ? ਕਿਸ ਮੂੰਹ ਨਾਲ ਦੇਵੀ ਦੇਵਤਿਆਂ ਦੇ ਨਾਲ ਯਾਤਰਾ ਕੱਢ ਕੇ ਅਸੀਂ ਉਹਨਾਂ ਨੂੰ ਰੋਡ ਦੇ ਉੱਤੇ ਲੈ ਕੇ ਆਵਾਂਗੇ? ਦੱਸੋ ਮੈਨੂੰ ਨਾ ਸਮਝਾਇਆ ਜਾਵੇ। ਦੇਵੀ ਦੇਵਤਾ ਦਾ ਕੋਈ ਸਰੂਪ ਨਹੀਂ ਛੱਡਿਆ ਗਿਆ, ਚਾਹੇ ਉਹ ਭੋਲੇਨਾਥ ਦਾ ਹੋਵੇ, ਪਾਰਵਤੀ ਦਾ, ਬਾਲਾ ਜੀ ਦਾ, ਸ਼ਨੀਦੇਵ ਮਹਾਰਾਜ ਦਾ, ਸ਼ਿਵਲਿੰਗ, ਸ਼ਿਵ ਪਰਿਵਾਰ ਸਾਰਾ ਸਾਰਾ ਤੋੜਿਆ ਗਿਆ। ਕਿਸ ਮੂੰਹ ਨਾਲ ਤੁਸੀਂ ਇਹ ਸ਼ੋਭਾ ਯਾਤਰਾ ਕੱਢੋਗੇ?
ਕੀ ਮੰਗ ਕਰਦੇ?
ਪੈਸੇ ਦੀ ਬਰਬਾਦੀ ਕਰ ਰਹੇ ਹੋ। ਜੇ ਤੁਹਾਡੇ 'ਚ ਆਸਥਾ ਹੋਵੇ ਤੇ ਅੱਜ ਇੱਥੇ ਨਾ ਡੇਢ ਸੌ, ਦੋ ਸੌ, ਹਜ਼ਾਰ, ਲੱਖ ਬੰਦਾ ਇਕੱਠਾ ਹੁੰਦਾ ਤੇ ਅੱਜ ਸੀਐਮ ਸਾਹਿਬ ਦੇ ਕੰਨਾਂ 'ਚ ਨਾ ਬਾਜਾਂ ਪੈਂਦੀਆਂ ਤੇ ਉਹ ਬਾਹਰ ਨਿਕਲਦੇ ਕੋਠੀ 'ਚੋਂ। ਇੱਥੇ ਦਾ ਸਾਡੇ ਸੀਪੀ ਸਾਹਿਬ ਨੂੰ ਨਹੀਂ ਪਤਾ ਲੱਗਾ ਹਜੇ ਤੱਕ। ਇਹ ਤਾਕਤ ਆ ਹਿੰਦੂ ਸਮਾਜ ਦੀ, ਡੁੱਬ ਕੇ ਮਰ ਜਾਵੇ ਹਿੰਦੂ ਸਮਾਜ ਸਾਰਾ।
ਠੀਕ ਉਹ ਘੁਮਾ ਮਾਈਕ। ਹਾਂਜੀ
ਹਾਂਜੀ।
ਭਾਜੀ, ਕੀ ਕਹਿਣਾ ਚਾਹੁੰਦੇ ਹੋ?
ਡੁੱਬ ਕੇ ਮਰ ਜਾਣਾ ਚਾਹੀਦਾ ਹੈ ਹਿੰਦੂ ਲੀਡਰਾਂ ਨੂੰ, ਜਿਹੜੇ ਆਪਣੇ ਆਪ ਨੂੰ ਕਹਿੰਦੇ ਆ ਵੀ ਅਸੀਂ ਚੇਅਰਮੈਨ ਹੈ, ਅਸੀਂ ਰਾਸ਼ਟਰੀ ਅਧਿਅਕਸ਼ ਹੈ, ਰਾਸ਼ਟਰੀ ਨੈਸ਼ਨਲ ਪ੍ਰੈਜ਼ੀਡੈਂਟ ਹੈ। ਦੇਖੋ ਵੀ ਮਤਲਬ ਇੱਕ ਮਤਲਬ ਭਗਵਾਨ ਭੋਲੇਨਾਥ ਦਾ ਜਿਹੜਾ ਕਿ ਸਰੂਪ ਸਾਰੇ ਪਰਿਵਾਰ ਦਾ, ਸ਼ਿਵ ਪਰਿਵਾਰ ਦਾ ਕਿੰਨੀ ਬੁਰੀ ਤਰ੍ਹਾਂ ਨਾਲ ਖੰਡਿਤ ਕੀਤਾ ਗਿਆ ਹੈ। ਲੋਹੇ ਦੀਆਂ ਮੈਨੂੰ ਲੱਗਦਾ ਰਾੜਾਂ ਮਾਰ ਕੇ ਜਿਹੜਾ ਕੀ ਹੈ ਭਗਵਾਨ ਦਾ ਸਰੂਪ, ਸਾਕਸ਼ਾਤ ਭਗਵਾਨ ਦਾ ਸਰੂਪ ਜਿਹੜਾ ਹੈ ਇਹਨਾਂ ਨੂੰ ਤੋੜਿਆ ਗਿਆ ਹੈ। ਇਹੋ ਜਿਹੇ ਬੰਦੇ ਨੂੰ ਨਰਕਾਂ ਦੇ ਵਿੱਚ ਜਿਹੜੀ ਕੀ ਹੈ ਥਾਂ ਨਹੀਂ ਮਿਲਣੀ। ਪਰ ਉਹਦੇ ਨਾਲੋਂ ਵੱਡੀ, ਸਭ ਤੋਂ ਵੱਡੀ ਗੱਲ ਇਹ ਹੈ ਵੀ ਜਿਹੜਾ ਪ੍ਰਸ਼ਾਸਨ ਹੈ, ਪ੍ਰਸ਼ਾਸਨ ਇਹੋ ਜਿਹੇ ਨਿਕੰਮੇ ਬੰਦਿਆਂ ਤੇ ਕਿਉਂ ਨਹੀਂ ਨੱਥ ਪਾਉਂਦਾ? ਜਦ ਇੱਕ ਮੰਦਿਰ ਦੇ ਵਿੱਚ ਧਾਰਮਿਕ ਘਟਨਾ ਕਿਤੇ ਵੀ ਹੁੰਦੀ ਹੈ, ਅਗਰ ਉਸ ਬੰਦੇ ਤੇ ਪਹਿਲੇ ਹੀ, ਜਿਵੇਂ ਆਪਾਂ ਤੁਸੀਂ ਦੇਖੋ ਕਿਸੇ ਗੁਰਦੁਆਰੇ ਜਾਂ ਕਿਸੇ ਪਾਸੇ ਘਟਨਾ ਇੱਦਾਂ ਦੀ ਹੁੰਦੀ ਹੈ ਤੇ ਉੱਥੇ ਇੱਕੋ ਗੱਲ ਕਹੀ ਜਾਂਦੀ ਹੈ ਵੀ ਸੋਧਾ ਲਾ ਦਿੱਤਾ ਜਾਵੇਗਾ। ਜਿਵੇਂ ਸੋਧਾ ਲਾਇਆ ਜਾਂਦਾ ਹੈ ਤੇ ਦਸ ਦਸ ਸਾਲ, ਪੰਦਰਾਂ ਪੰਦਰਾਂ ਸਾਲ ਜਿਹੜੀ ਹੈ ਕੋਈ ਇੱਦਾਂ ਦੀਆਂ ਘਟਨਾਵਾਂ ਜਿਹੜੀਆਂ ਹੈ ਕਦੀ ਉਹਨਾਂ ਬਾਰੇ ਸੁਣਿਆ ਵੀ ਨਹੀਂ ਜਾਂਦਾ। ਪਰ ਇਹ ਸਾਰਾ ਕੁਝ ਜਿਹੜਾ ਕੀ ਹੈ ਹਿੰਦੂ ਦੇਵੀ ਦੇਵਤਾ ਦੇ ਨਾਲ ਹੀ ਕਿਉਂ? ਆਖਿਰ ਹਿੰਦੂਆਂ ਦੇ ਨਾਲ ਹਿੰਦੂਆਂ ਦਾ ਅਪਮਾਨ, ਦੇਵੀ ਦੇਵਤਾ ਦਾ, ਹਿੰਦੂ ਦੇਵੀ ਦੇਵਤਾ ਦਾ ਜਿਹੜਾ ਆਪਣਾ ਅਪਮਾਨ ਹੈ, ਇਹ ਕਿਉਂ ਕੀਤਾ ਜਾਂਦਾ ਹੈ? ਕਿਆ ਇਹਦੇ ਵਿੱਚ ਕੋਈ ਸਵਾਦ ਲਿੱਤਾ ਜਾਂਦਾ ਹੈ? ਕਿਹੜੀ ਏਜੰਸੀਆਂ ਨੇ ਜਿਹੜੇ ਸਿਰਫ ਮੰਦਰਾਂ ਨੂੰ ਟਾਰਗੇਟ ਕਰਦੀਆਂ? ਲਾਸਟ ਤੇ ਲਾਸਟ ਤੇ ਅਸੀਂ ਕੀ ਕਰਦੇ ਹਾਂ? ਜਦ ਆਪਣੇ ਹੱਕ ਮੰਗਦੇ ਹਾਂ, ਆਪਣੇ ਪ੍ਰਮਾਤਮਾ ਵਾਸਤੇ ਲੜਾਈ ਦੀ ਆਵਾਜ਼ ਚੱਕਦੇ ਹਾਂ, ਤੇ ਫਿਰ ਇੱਕੋ ਕੰਮ ਅੱਗੇ ਆ ਜਾਂਦਾ ਹੈ ਵੀ ਸ਼ਿਵ ਸੈਨਾ ਜਿਹੜੀ ਹੈ ਉਹ ਗਨਮੈਨਾਂ ਦੇ ਸਿਰ ਤੇ ਰਾਜਨੀਤੀ ਕਰਦੀ ਹੈ। ਕਿਆ ਜਿਹੜਾ ਹੈ ਪ੍ਰਭੂ ਦਾ ਸਰੂਪ ਹੈ, ਇਸ ਚੀਜ਼ ਦਾ ਗਨਮੈਨਾਂ ਨਾਲ ਕੀ ਲਿੰਕ ਹੈ? ਇਹਦੇ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਫਾਂਸੀ ਤੇ ਕਿਉਂ ਨਹੀਂ ਚੜਾਇਆ ਜਾਂਦਾ?
ਪੁਲਿਸ ਆਈ, ਪੁਲਿਸ ਪ੍ਰਸ਼ਾਸਨ ਆਇਆ, ਕੀ ਮਾ- ਕੀ ਗੱਲਬਾਤ ਹੋਈ?
ਦੇਖੋ ਜੀ, ਜਿਨ੍ਹਾਂ ਦਾ ਏਰੀਆ ਪੈਂਦਾ ਹੈ, ਜਿਹੜੇ ਜੀਓ ਸਭਾ ਦਾ ਏਰੀਆ ਪੈਂਦਾ ਹੈ, ਜਦ ਹਿੰਦੂ ਸ- ਸੰਗਠਨ ਸਾਡਾ ਸ਼ਿਵ ਸੈਨਾ ਪੰਜਾਬ ਦਾ ਸੰਗਠਨ ਇੱਥੇ ਆਇਆ ਹੈ, ਮੀਡੀਆ ਭਾਈਚਾਰੇ ਸਾਡੇ ਆਏ ਹੈ, ਆਬਵੀਅਸਲੀ ਗੱਲ ਹੈ ਜਦ ਖਬਰ ਪਹੁੰਚੂਗੀ ਤੇ ਇਲਾਕੇ ਦਾ ਜਿਹੜਾ ਏਸੀਪੀ, ਐਸਐਚਓ ਜਾਂ ਐਸਪੀ ਹੈ, ਐਡੀ ਵੱਡੀ ਦੁਰਘਟਨਾ ਹੋਈ ਹੈ, ਜੇ ਇਸ ਘਟਨਾ ਦੇ ਵਿੱਚ ਵੀ ਕੋਈ ਸੀਨੀਅਰ ਅਫਸਰ ਨਾ ਪਹੁੰਚਿਆ ਤੇ ਤੁਸੀਂ ਆਪ ਦੇਖ ਲਓ, ਫਿਰ ਅਪ- ਸਾ- ਹਿੰਦੂਆਂ ਦੇ ਤਾਂ ਪੱਲੇ ਰਹਿ ਕੱਖ ਨਹੀਂ ਗਿਆ। ਤੇ ਇੱਕ ਜਿਹੜਾ ਨਕਲੀ ਲੀਡਰ ਹੈ, ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਵੀ ਨਕਲੀ ਲੀਡਰੋ, ਘਰੋਂ ਬਾਹਰ ਨਿਕਲੋ ਤੇ ਆਪਣੇ ਜਿਹੜੇ ਹਿੰਦੂ ਦੇਵੀ ਦੇਵਤਾ ਹੈ, ਇਹਨਾਂ ਦਾ ਅਪਮਾਨ ਹੋਣ ਤੋਂ ਬਚਾਓ।
ਠੀਕ ਹੈ ਜੀ। ਕੋਈ ਨਾਰਾਮ ਕੋਈ ਗੱਲ ਨਹੀਂ।
ਇੱਕ ਮਿੰਟ, ਓਕੇ ਆ।
ਮੈਡਮ ਪਹਿਲਾਂ ਕਿੱਥੇ ਸੀਗੇ?
ਓਕੇ ਆ, ਠੀਕ ਹੈ।
ਹਾਂ, ਰੋਲਾ ਰੋਲਾ ਜੀ ਸਰ ਅੱਜ
ਮੰਦਰ ਦੇ ਵਿੱਚ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ, ਮੂਰਤੀਆਂ ਖੰਡਿਤ ਕੀਤੀਆਂ ਗਈਆਂ, ਤੁਸੀਂ ਮੌਕੇ ਤੇ ਪਹੁੰਚੇ ਹੋ, ਕੀ ਜਿਹੜਾ ਮਾਮਲਾ?
ਇਹ ਸ਼ਿਵ ਮੰਦਿਰ ਹੈਗਾ ਜੀ ਜੀਟੀ ਰੋਡ ਜੁਗਿਆਣਾ ਦੇ ਕੋਲੇ। ਇੱਥੇ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਵੀ ਕਿਸੇ ਸ਼ਰਾਰਤੀ ਤੱਤਵ ਨੇ ਮੂਰਤੀਆਂ ਖੰਡਿਤ ਕਰ ਦਿੱਤੀਆਂ। ਅਸੀਂ ਮੌਕੇ ਤੇ ਪਹੁੰਚੇ ਹਾਂ। ਮੌਕੇ ਤੇ ਪਹੁੰਚ ਕੇ ਜਿਹੜੀ ਕਮੇਟੀ ਹੈਗੀ ਆ, ਉਹਦੇ ਵਿੱਚੋਂ ਇੱਕ ਮੋਤਬਰ ਬੰਦੇ ਦਾ ਬਿਆਨ ਲੈ ਕੇ ਪਰਚਾ ਦਰਜ ਕੀਤਾ ਗਿਆ
ਯਾਰ ਹੱਥ ਨਾ ਨਾ ਪਾਓ ਯਾਰ।
ਆਹਤ ਕਰਦਾ ਤੇ ਤਫਤੀਸ਼ ਆਰੰਭ ਦਿੱਤੀ ਹੈ, ਦੋਸ਼ੀਆਂ ਨੂੰ ਫੜਨ ਦੀ
ਮੈਡਲ ਨਹੀਂ ਮਿਲਣਾ।
ਤੇ ਸਰ, ਕੋਈ ਸੀਸੀਟੀਵੀ ਲੱਗਿਆ ਅੰਦਰ ਕੁਝ?
ਇੱਥੇ ਅ, ਮੁੱਢਲੇ ਤੌਰ ਤੇ ਅਸੀਂ ਆਲੇ ਦੁਆਲੇ ਦੇਖਿਆ, ਸੀਸੀਟੀਵੀ ਨਹੀਂ ਲੱਗਿਆ ਹੈਗਾ। ਮੰਦਰ ਦਾ ਸੀਸੀਟੀਵੀ ਨਹੀਂ ਲੱਗਿਆ, ਬਟ ਇੰਡਸਟਰੀਅਲ ਏਰੀਆ ਹੈਗਾ, ਆਲੇ ਦੁਆਲੇ ਸੀਸੀਟੀਵੀ ਹੋਊਗਾ, ਕਿਉਂਕਿ ਜ਼ਿਆਦਾ ਚਾਂਸਸ ਨੇ ਕਿ ਵੀ ਰਾਤ ਨੂੰ ਇਹ ਕਾਰਵਾਈ ਉਹਨਾਂ ਨੇ ਜਿਹੜੀ ਹੈਗੀ ਆ ਵਾਰਦਾਤ ਨੂੰ ਅੰਜਾਮ ਦਿੱਤਾ ਹੈਗਾ। ਤੇ ਅਸੀਂ ਆਪਣੀ ਟੀਮਾਂ ਸਪੈਸ਼ਲ ਬਣਾ ਦਿੱਤੀਆਂ ਨੇਗੀਆਂ ਔਰ ਸੀਸੀਟੀਵੀ ਫੁਟੇਜ ਦੀ ਮਦਦ ਦੇ ਨਾਲ ਤੇ ਹੋਰ ਸਾਧਨਾਂ ਦੀ ਮਦਦ ਦੇ ਨਾਲ ਦੋਸ਼ੀਆਂ ਤੱਕ ਪਹੁੰਚਣ ਦੀ ਕੋਸ਼ਿਸ਼
ਤੇ ਸਰ, ਫਿਲਹਾਲ ਅਗਿਆਤ ਦੇ ਖਿਲਾਫ ਪਰਚਾ ਦਰਜ ਕੀਤਾ ਜਾ ਰਿਹਾ?
ਫਿਲਹਾਲ ਅਨਨੋਨ ਦੇ ਖਿਲਾਫ ਦਰਜ ਕੀਤਾ, ਜਿੱਦਾਂ ਹੀ ਸ਼ਨਾਖਤ ਹੁੰਦੀ ਆ ਫਿਰ ਉਹਨੂੰ ਨੋਮੀਨੇਟ।
ਸਰ, ਥਾਣਾ ਸਾਹਨੇਵਾਲ ਪੈਂਦਾ ਜੀ?
ਥਾਣਾ ਸਾਹਮਣੇ।
ਠੀਕ ਹੈ, thank you. ਠੀਕ ਹੈ।